ਬਸ।
ਅੱਛਾ, ਅੱਜ ਬਾਗੜੀਆਂ ਵਾਲਾ ਉੱਧਰ ਵਰਲਡ ਕੱਪ ਵੀ ਹੋ ਰਿਹਾ ਵਾ ਤੇ ਰਾਇਲ ਕਿੰਗ ਨੂੰ ਅਸੀਂ ਮਿਸ ਕਰ ਰਹੇ ਹਾਂ, ਕਿਉਂਕਿ ਐਲਾਨ ਤੇ ਬੜੇ ਹੋਏ ਸੀਗੇ, ਲੇਕਿਨ ਸਰਕਾਰਾਂ ਦੀ ਵਜ੍ਹਾ ਨਾਲ ਕੋਈ ਨਹੀਂ ਆਪਣੇ।
ਬਸ ਜਾਣਾ ਸੀ, ਨਹੀਂ ਤਾਂ ਵੀਜ਼ੇ ਵੂਜ਼ੇ ਨਹੀਂ ਲੱਗੇ ਭਾਈ ਟੀਮ ਦੇ। ਮੁੰਡੇ ਦਾ ਸਾਰਾ ਅਪਲਾਈ ਹੋਇਆ ਸੀ ਰਾਇਲ ਕਿੰਗ ਪੂਰੀ ਟੀਮ ਦਾ ਹੀ।
ਅੱਛਾ, ਪੇਪਰ ਵਰਕ ਹੋਇਆ ਸੀ?
ਹਾਂਜੀ ਭਾਈ, ਬਲਾਲ ਗਿੱਲ ਕਪਤਾਨ ਨੇ।
ਤੇ ਉਹਨਾਂ ਨੇ ਕਾਲੇ ਬਾਗੜੀਆਂ ਵਾਲੇ ਨੇ, ਕਾਲੀਆਂ ਬਾਗੜੀਆਂ ਵਾਲੇ ਨੇ, ਉਹਨਾਂ ਨੇ ਐਲਾਨ ਕੀਤਾ, ਉਹਨਾਂ ਨੇ ਕਿਹਾ ਜੇ ਲਹਿੰਦੇ ਪੰਜਾਬ ਦੀ ਟੀਮ ਦੀ ਸਾਨੂੰ ਪਰਮਿਸ਼ਨ ਮਿਲੂਗੀ ਤਾਂ ਅੱਗੇ ਤੋਂ ਵਰਲਡ ਕੱਪ।
ਨਹੀਂ ਮਿਲੀ, ਅਸੀਂ ਦੱਸਿਆ ਨਾ, ਉਹਦਾ ਰੌਲਾ ਆਈ, ਹੋਰ ਕੋਈ ਗੱਲ ਨਹੀਂ ਭਾਈ।
ਹਾਂਜੀ, ਉਹਨਾਂ ਨੇ ਕਿਹਾ ਸੀ ਐਲਾਨ ਆਪਣਾ ਵਰਲਡ ਕੱਪ ਤਾਂ ਕਰਾਵਾਂਗੇ ਜੇ ਟੀਮ ਦੀ ਪਰਮਿਸ਼ਨ ਮਿਲੂਗੀ, ਨਹੀਂ ਤੇ ਲੀਗ ਹੀ ਹੋਇਆ ਕਰੇਗੀ। ਇਹ ਕਿੱਡਾ ਵੱਡਾ ਆਨਰ ਆ ਤੁਹਾਡੇ ਵਾਸਤੇ, ਤੁਹਾਡੇ ਕਲੱਬ ਵਾਸਤੇ। ਇਹ ਕਿੱਡੀ ਵੱਡੀ ਉਸ ਬੰਦੇ ਨੇ ਗੱਲ ਕਰਤੀ ਵੀ ਸਿਰਫ ਤੁਹਾਡੇ ਕਰਕੇ ਵਰਲਡ ਕੱਪ ਕਰਾਇਆ ਜਾ ਰਿਹਾ।
ਹਾਂਜੀ, ਬੜੀ ਗੱਲ ਹੈ ਭਾਈ।
ਕੀ ਕਹਿਣਾ ਚਾਹੋਗੇ ਕਾਲੇ ਭਾਈ ਨੂੰ?
ਉਹ ਬੜਾ ਪਿਆਰ ਆ ਉਹਦਾ ਭਾਈ, ਅਲੀ ਸ਼ਾਹ ਹੋਣਾਂ ਨਾਲ, ਬਲਾਲ ਨਾਲ ਬੜਾ ਪਿਆਰ ਆ ਭਾਈ ਕਾਲੇ ਨਾਲ।
ਅੱਛਾ, ਅੱਛਾ।
ਹਾਂਜੀ। ਬਸ ਇਹੀ ਗੱਲ ਹੈ, ਹੋਰ ਤਾਂ ਕੋਈ ਨਹੀਂ, ਪਿਆਰ ਦੀ ਭਾਈ, ਤੁਹਾਨੂੰ ਪਤਾ ਮੈਂ ਗੱਲ ਪੁੱਛਿਆ, ਹੋਰ ਹਰ ਕਿਸੇ ਟੀਮ ਨੂੰ ਵੀ, ਕਿਸੇ ਬੰਦੇ ਨੂੰ ਵੀ ਸੱਦ ਸਕਦੇ ਆ, ਕੋਈ ਵੀ ਪ੍ਰਮੋਟਰ ਹੈ ਕੋਈ।
ਬਿਲਕੁਲ, ਬਿਲਕੁਲ। ਅੱਛਾ, ਇਹ ਮਿਲੇ ਵੀ ਆ ਤੁਹਾਨੂੰ ਉੱਥੇ?
ਹਾਂਜੀ, ਹਾਂਜੀ।
ਵਾਹ।